ਕੀ BCCI ਇਸ ਦੇਸ਼ ਦੇ ਵਿੱਚ ਪੂਰਾ ਕਰਵਾਏਗੀ ipl 2025? Cricket board ਨੇ ਦਿੱਤਾ ਭਾਰਤ ਨੂੰ ਆਫਰ। ਤੁਸੀਂ ਵੇਖ ਰਹੇ ਹੋ ਜੀ Noor Varjot Talks, ਤਾਂ ਇਹ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ipl matches ਨੂੰ ਲੈ ਕੇ, ਕਿਉਂਕਿ ਭਾਰਤ ਪਾਕਿਸਤਾਨ ਤਣਾਅ ਦੇ ਵਿਚਾਲੇ ipl match ਜਿਹੜੇ ਨੇ ਉਹ ਕਿਤੇ ਨਾ ਕਿਤੇ ਰੋਕ ਦਿੱਤੇ ਗਏ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ipl 2025 season ਨੂੰ ਵਿਚਕਾਰ ਹੀ ਮੁਲਤਵੀ ਕਰ ਦਿੱਤਾ ਹੈ। ਭਾਰਤ ਅਤੇ ਪਾਕਿਸਤਾਨ ਵਿਚਾਲੇ ਹਾਲਾਤ ਲਗਾਤਾਰ ਵਿਗੜਨ ਤੋਂ ਬਾਅਦ BCCI ਨੇ ਸ਼ੁੱਕਰਵਾਰ 9 ਮਈ ਨੂੰ ਇਹ ਫੈਸਲਾ ਲਿਆ। ਉਦੋਂ ਤੋਂ ਹੀ ਇਸ ਬਾਰੇ ਚਰਚਾ ਚੱਲ ਰਹੀ ਹੈ ਕਿ ਟੂਰਨਾਮੈਂਟ ਦੁਬਾਰਾ ਸ਼ੁਰੂ ਹੋਏਗਾ। ਭਾਵੇਂ ਇਹ ਸ਼ੁਰੂ ਹੋ ਜਾਵੇ, ਇਹ ਕਦੋਂ ਅਤੇ ਕਿੱਥੇ ਆਯੋਜਿਤ ਕੀਤਾ ਜਾਏਗਾ, ਇਸ ਬਾਰੇ ਲਗਾਤਾਰ ਗੱਲਬਾਤ ਚੱਲ ਰਹੀ ਹੈ। ਤੇ ਅਜਿਹੇ ਸਮੇਂ ਇੰਗਲੈਂਡ ਕ੍ਰਿਕਟ ਬੋਰਡ ਨੇ ਟੂਰਨਾਮੈਂਟ ਦੇ ਬਾਕੀ ਹਿੱਸੇ ਨੂੰ ਆਪਣੇ ਦੇਸ਼ ਦੇ ਵਿੱਚ ਕਰਵਾਉਣ ਬਾਰੇ BCCI ਦੇ ਨਾਲ ਸੰਪਰਕ ਕੀਤਾ ਹੈ। ipl 2025 ਇੱਕ ਹਫ਼ਤੇ ਦੇ ਲਈ ਮੁਲਤਵੀ ਕਰ ਦਿੱਤਾ ਗਿਆ। 6-7 ਮਈ ਦੀ ਰਾਤ ਤੋਂ ਹੀ ਕੰਟਰੋਲ ਰੇਖਾ ਅਤੇ ਅੰਤਰਰਾਸ਼ਟਰੀ ਸਰਹੱਦ ਤੇ ਭਾਰਤ ਅਤੇ ਪਾਕਿਸਤਾਨ ਵਿਚਕਾਰ ਲਗਾਤਾਰ ਗਤੀਰੋਧ ਚੱਲ ਰਿਹਾ ਹੈ। ਇਸ ਦੇ ਮੱਦੇਨਜ਼ਰ 8 ਮਈ ਨੂੰ ਧਰਮਸ਼ਾਲਾ ਦੇ ਵਿੱਚ ਪੰਜਾਬ ਕਿੰਗਜ਼ ਅਤੇ ਦਿੱਲੀ ਕੈਪੀਟਲਸ ਵਿਚਕਾਰ ਖੇਡਿਆ ਗਿਆ ਮੈਚ ਵਿਚਕਾਰ ਹੀ ਰੱਦ ਕਰ ਦਿੱਤਾ ਗਿਆ। ਇੱਕ ਦਿਨ ਬਾਅਦ ਸ਼ੁੱਕਰਵਾਰ 9 ਮਈ ਨੂੰ BCCI ਨੇ ਤੁਰੰਤ ਪ੍ਰਭਾਵ ਦੇ ਨਾਲ ਟੂਰਨਾਮੈਂਟ ਨੂੰ ਰੋਕਣ ਦਾ ਫੈਸਲਾ ਕੀਤਾ। BCCI ਦੇ ਉਪ ਪ੍ਰਧਾਨ ਰਾਜੀਵ ਸ਼ੁਕਲਾ ਨੇ ਕਿਹਾ ਕਿ ਟੂਰਨਾਮੈਂਟ ਨੂੰ ਹੁਣ ਸਿਰਫ ਇੱਕ ਹਫ਼ਤੇ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਹੈ। ਭਾਰਤੀ ਬੋਰਡ ਨੇ ਸਪਸ਼ਟ ਕਰ ਦਿੱਤਾ ਹੈ ਕਿ ਟੂਰਨਾਮੈਂਟ ਸੰਬੰਧੀ ਕੋਈ ਵੀ ਅਗਲਾ ਫੈਸਲਾ ਕੇਂਦਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਹੀ ਲਿਆ ਜਾਏਗਾ। ਅਜਿਹੇ ਸਮੇਂ ਇੰਗਲੈਂਡ ਕ੍ਰਿਕਟ ਬੋਰਡ ਨੇ BCCI ਨੂੰ ਟੂਰਨਾਮੈਂਟ ਦੇ ਬਾਕੀ ਅਗਲੇ ਮੈਚ ਆਪਣੇ ਦੇਸ਼ ਦੇ ਵਿੱਚ ਕਰਾਉਣ ਦਾ ਪ੍ਰਸਤਾਵ ਵੀ ਦਿੱਤਾ ਹੈ। ਇੰਗਲੈਂਡ ਦੇ ਮੈਗਜ਼ੀਨ ਦਾ ਕ੍ਰਿਕਟਰ ਦੇ ਅਨੁਸਾਰ ਇੰਗਲਿਸ਼ ਬੋਰਡ ਨੇ BCCI ਨੂੰ ਪ੍ਰਸਤਾਵ ਦਿੱਤਾ ਹੈ ਕਿ ipl 2025 ਦੇ ਬਾਕੀ 16 ਮੈਚ ਉਹਨਾਂ ਦੇ ਦੇਸ਼ ਦੇ ਵਿੱਚ ਕਰਵਾਏ ਜਾ ਸਕਦੇ ਨੇ। ਹਾਲਾਂਕਿ ਇਸ ਬਾਰੇ ਭਾਰਤੀ ਬੋਰਡ ਦੇ ਵੱਲੋਂ ਫਿਲਹਾਲ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਸਿਰਫ ECB ਹੀ ਨਹੀਂ, ਸ਼ੁੱਕਰਵਾਰ ਨੂੰ ਇੰਗਲੈਂਡ ਦੇ ਸਾਬਕਾ ਕਪਤਾਨ ਮਾਈਕਲ ਵਾਨ ਨੇ ਵੀ ਇਸੇ ਤਰ੍ਹਾਂ ਦੀ ਪੋਸਟ ਪਾਈ ਤੇ ਸੁਝਾਅ ਦਿੱਤਾ ਕਿ ipl ਦਾ ਬਾਕੀ ਹਿੱਸਾ ਇੰਗਲੈਂਡ ਦੇ ਵਿੱਚ ਪੂਰਾ ਕੀਤਾ ਜਾ ਸਕਦਾ ਹੈ। ਤਾਂ ਹੁਣ ipl ਜਿਹੜਾ ਹੈ ਮੁਲਤਵੀ ਕਰ ਦਿੱਤਾ ਗਿਆ ਇੱਕ ਹਫ਼ਤੇ ਦੇ ਲਈ ਤੇ 50 ਗੱਡੀਆਂ ਦੇ ਰਾਹੀਂ ਜਲੰਧਰ ਜਿਹੜੇ ਨੇ ipl ਖਿਡਾਰੀ ਵੀ ਲਿਆਂਦੇ ਗਏ ਨੇ। ਤਾਂ ਉੱਥੇ ਜਿਹੜੇ ਲੋਕਾਂ ਨੇ ਟਿਕਟ ਖਰੀਦੀ ਸੀਗੀ ਉਹਨਾਂ ਨੂੰ ਰਾਹਤ ਮਿਲੀ, ਕਿਉਂਕਿ ਉਹਨਾਂ ਨੂੰ ਜਿਹੜੇ ਪੈਸੇ ਨੇਗੇ ਉਹ ਵਾਪਸ ਮਿਲ ਜਾਣਗੇ। BCCI ਦੇ ਵੱਲੋਂ ipl 2025 ਨੂੰ ਇੱਕ ਹਫ਼ਤੇ ਲਈ ਜਦੋਂ ਮੁਅੱਤਲ ਕਰਨ ਤੋਂ ਬਾਅਦ ਸਨਰਾਈਜ਼ਰਸ ਹੈਦਰਾਬਾਦ ਅਤੇ ਲਖਨਊ ਸੁਪਰ ਜਾਇੰਟਸ ਨੇ ਪੁਸ਼ਟੀ ਕੀਤੀ ਹੈ ਕਿ ਉਹ ਕੋਲਕਾਤਾ ਨਾਈਟ ਰਾਈਡਰਸ ਅਤੇ ਰਾਇਲ ਚੈਲੰਜਰਸ ਬੰਗਲੌਰ ਵਿਰੁੱਧ ਆਪਣੇ ਘਰੇਲੂ ਮੈਚਾਂ ਦੇ ਲਈ ਟਿਕਟਾਂ ਦੀ ਰਿਫੰਡ ਪ੍ਰਕਿਰਿਆ ਸ਼ੁਰੂ ਕਰ ਰਹੇ ਨੇ। ਭਾਰਤ ਅਤੇ ਪਾਕਿਸਤਾਨ ਵਿਚਾਲੇ ਵਧਦੇ ਤਣਾਅ ਨੂੰ ਦੇਖਦੇ ਹੋਏ BCCI ਨੇ ipl ਨੂੰ ਇੱਕ ਹਫ਼ਤੇ ਦੇ ਲਈ ਮੁਲਤਵੀ ਕਰਨ ਦਾ ਫੈਸਲਾ ਕੀਤਾ ਸੀ। ਤਾਂ ਜਿਹੜੇ ਪੈਸੇ, ਜਿਹੜੀ ਟਿਕਟਾਂ ਲੋਕਾਂ ਨੇ ਲਈਆਂ ਸੀਗੀਆਂ, ਤਾਂ ਉਹਨਾਂ ਨੂੰ ਰਿਫੰਡ ਕਰਨ ਦੀ ਵੀ ਪ੍ਰਕਿਰਿਆ ਜਿਹੜੀ ਹੈ ਉਹ ਜਾਰੀ ਹੈ।